ਇਹਨਾਂ ਨੂੰ ਪੁੱਛਣਾ ਚਾਹੁੰਦਾ ਮੈਂ ਸਾਰੇ ਐਮਐਲਏਆਂ ਨੂੰ, ਚਾਹੇ ਮੰਤਰੀਆਂ ਨੂੰ, ਵੀ ਤੁਸੀਂ ਮੈਨੂੰ ਸਾਰੇ ਜਣੇ ਇਹ ਦੱਸ ਦਿਓ ਵੀ ਆਪਣੇ ਪੱਲੇ ਹੈ ਕੁਛ?
ਤੇ ਉਹ ਪਾਵਰ ਨਹੀਂ ਹੈਗੀ? ਮੰਤਰੀ ਨੇ, ਕੁਰਸੀ ਤੇ ਬੈਠ ਕੇ ਘੁੰਮਦੇ ਨੇ, ਦਬਕੇ ਮਾਰਦੇ ਨੇ ਜਾ ਜਾ ਕੇ।
ਇੱਕੋ ਹੀ ਮੈਂ ਗੱਲ ਪੁੱਛਦਾ ਸਾਰੇ ਮੰਤਰੀਆਂ ਨੂੰ, ਦਿਲ ਤੇ ਹੱਥ ਰੱਖ ਕੇ ਆਪਣੇ ਬੱਚਿਆਂ ਦੀ ਸਹੁੰ ਖਾ ਕੇ ਕਹਿ ਦਿਓ, ਤੁਹਾਡੇ ਕੋਲ ਕਿੰਨੀਆਂ ਪਾਵਰਾਂ? ਤੁਸੀਂ ਕਿਸੇ ਦੀ ਚੌਕੀਦਾਰ ਦੀ ਬਦਲੀ ਕਰਨ ਦੀ ਪਾਵਰ ਰੱਖਦੇ ਹੋ? ਸਭ ਤੋਂ ਖਤਮ ਆ ਬਿਲਕੁਲ।
ਇੰਨੀ ਪਾਵਰ ਨਹੀਂ ਹੈਗੀ ਪੰਜਾਬ ਦੇ ਮੰਤਰੀ ਕੋਲ। ਕਿਹਨਾਂ ਕੋਲ ਹੈ ਪਾਵਰ?
ਪਾਵਰਾਂ ਦਿੱਲੀ ਵਾਲਿਆਂ ਕੋਲ। ਉਹ ਆਂਹਦੇ ਵੀ ਜੇ ਕਿਸੇ ਦੀ ਬਦਲੀ ਕਰਾਉਣੀ ਆ ਤੇ ਦਿੱਲੀ ਵਾਲਿਆਂ ਤੋਂ ਫੋਨ ਕਰਾਓ।
ਕੌਣ ਦਿੱਲੀ ਵਾਲਾ?
ਸਾਰੇ ਮੰਤਰੀ ਜਿੰਨੇ ਵੀ ਆ। ਜੇ ਕੋਈ ਕਹੇ ਵੀ ਮੈਂ ਕਰ ਸਕਦਾ, ਮੇਰੀ ਉਹਨਾਂ ਲਾਈਨ ਤੇ ਲੈ ਕੇ ਗੱਲ ਕਰਾ ਦਿਓ, ਜਿਹੜੇ ਵੀ 15-16 ਮੰਤਰੀ ਆ।
ਦਿੱਲੀ ਵਾਲਾ ਕੌਣ ਹੈ ਅਜਿਹਾ ਜਿਸ ਦੀ
ਦਿੱਲੀ ਵਾਲੇ ਸਾਰੇ ਜਿੰਨੇ ਹੁਣ ਆਏ ਆ, ਮੈਂ ਹੁਣ ਯਾਰ ਕੇਜਰੀਵਾਲ ਹੀ ਆ ਮੇਨ, ਹੁਣ ਤੂੰ ਥੱਲੇ ਤੇ ਉਹਨਾਂ ਦੀਆਂ ਅਗਾਂਹ ਸ਼ਾਖਾਂ ਆ।
ਕੇਜਰੀਵਾਲ ਡਾਇਰੈਕਟ ਹੁਕਮ ਕਰਦੇ ਨੇ ਸਾਰਿਆਂ ਦੀ ਬਦਲੀ ਲਈ ਆ ਕਿਸੇ
ਯਾਰ, ਜੋ ਵੀ ਕੁਛ ਕਰਨਾ ਆ ਉਹਨਾਂ ਨੇ, ਉਹਦੀਆਂ ਸ਼ਾਖਾਂ, ਜਿਵੇਂ ਮੈਂ ਹੁਣ ਹਲਕੇ ਦੇ ਵਿੱਚ ਸਾਰੇ ਥੜਾਂ ਮੈਂ ਜਾਂਦਾ, ਮੈਂ ਆਪਦੇ ਹਲਕੇ ਦੇ ਵਿੱਚ ਮੇਰਾ ਪੀਏ ਘੱਲਿਆ ਸੀ, ਮੇਰੇ ਹੋਰ ਬੰਦੇ ਜਿਹੜੇ ਮੇਨ ਆ ਵੀ ਇਹ ਤੁਹਾਡਾ ਕੰਮ ਦੇਖਣਗੇ, ਮੈਂ ਇਕੱਲਾ ਨਹੀਂ ਇੱਥੇ ਹੈਗਾ, ਕਿਤੇ ਮੈਨੂੰ ਜਾਣਾ ਪੈਂਦਾ, ਇਸ ਤਰ੍ਹਾਂ ਉਹਨਾਂ ਦੀਆਂ ਸ਼ਾਖਾਂ ਆ। ਉਹ ਆਂਹਦੇ ਵੀ ਉਹਨਾਂ ਤੋਂ ਫੋਨ ਕਰਾ ਦਿਓ ਤੇ ਕੰਮ ਹੋ ਜਾਊਗਾ, ਨਹੀਂ ਤੇ ਵਾਹਿਗੁਰੂ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।